ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਖਾਲਸਾ ਪੰਥ ਦਾ ਜੋ ਸਰਵ ਉੱਚ ਸ਼ਕਤੀ ਹੈ, ਖਾਲਸੇ ਦੀ ਆਨ ਹੈ, ਬਾਨ ਹੈ, ਸ਼ਾਨ ਹੈ, ਤਖਤ ਸ੍ਰੀ ਅਕਾਲ ਤਖਤ ਸਾਹਿਬ। ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਵੱਲੋਂ ਆਦੇਸ਼ ਹੋਇਆ ਸੀ ਕਿ ਸਿੱਖ ਪੰਥ ਦੇ ਜਿਤਨੇ ਵੀ ਗੁਰੂ ਘਰ ਹਨ, ਹਰੇਕ ਗੁਰੂ ਘਰ ਦੇ ਅੰਦਰ ਜੋ ਨਿਸ਼ਾਨ ਸਾਹਿਬ ਜੀ ਦਾ ਜੋ ਚੋਲਾ ਹੈ, ਜੋ ਰਹਿਤ ਮਰਿਆਦਾ ਦੇ ਅੰਦਰ ਰੰਗ ਲਿਖਿਆ ਹੋਇਆ ਹੈ, ਜਾਂ ਬਸੰਤੀ ਜਾਂ ਸੁਰਮਈ, ਇਹਨਾਂ ਦੋਵੇਂ ਰੰਗਾਂ ਦੇ ਵਿੱਚੋਂ ਇੱਕ ਰੰਗ ਨੂੰ ਨਿਸ਼ਾਨ ਸਾਹਿਬ ਜੀ ਦੇ ਚੋਲੇ ਦੇ ਉੱਪਰ ਜਿਹੜਾ ਚੋਲਾ ਚੜ੍ਹਾਇਆ ਜਾਣਾ ਹੈ, ਉਹ ਚੜ੍ਹਾਇਆ ਜਾਵੇ। ਉਸ ਆਦੇਸ਼ ਨੂੰ ਮੰਨਦੇ ਹੋਏ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸ੍ਰੀ ਦਰਬਾਰ ਸਾਹਿਬ ਔਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਮੈਨੇਜਰ ਸਾਹਿਬ ਔਰ ਸਮੁੱਚੀ ਹੀ ਮੈਨੇਜਮੈਂਟ ਵੱਲੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਅੰਦਰ ਜੋ ਨਿਸ਼ਾਨ ਸਾਹਿਬ ਹੈ, ਨਿਸ਼ਾਨ ਸਾਹਿਬ ਜੀ ਦਾ ਚੋਲਾ ਜਿਹੜਾ ਪਹਿਲਾ ਰੰਗ ਸੀਗਾ ਕੇਸਰੀ ਰੰਗ, ਉਸ ਨੂੰ ਉਤਾਰ ਕਰਕੇ ਬਸੰਤੀ ਰੰਗ ਦਾ ਜਿਹੜਾ ਚੋਲਾ ਸਾਹਿਬ ਹੈ, ਉਹ ਨਿਸ਼ਾਨ ਸਾਹਿਬ ਤੇ ਚੜ੍ਹਾਇਆ ਗਿਆ ਜੀ।
ਕੀ ਰਹਿਤ ਮਰਿਆਦਾ ਕੀ ਕਹਿੰਦੀ ਹੈ?
ਰਹਿਤ ਮਰਿਆਦਾ ਦੇ ਅੰਦਰ ਇਹ ਦੋ ਰੰਗ ਲਿਖੇ ਹੋਏ ਨੇ, ਬਸੰਤੀ ਜਾਂ ਸੁਰਮਈ। ਸੋ ਜਥੇਦਾਰ ਸਾਹਿਬ ਵੱਲੋਂ ਵੀ ਇਸ ਤਰ੍ਹਾਂ ਆਦੇਸ਼ ਹੋਇਆ ਸੀ ਜਾਂ ਬਸੰਤੀ ਜਾਂ ਸੁਰਮਈ ਰੰਗ ਦਾ ਨਿਸ਼ਾਨ ਸਾਹਿਬ ਦਾ ਚੋਲਾ ਚੜ੍ਹਾਉਣ ਦੇ ਬਾਬਤ। ਸੋ ਮੈਨੇਜਮੈਂਟ ਵੱਲੋਂ ਬਸੰਤੀ ਰੰਗ ਦਾ ਚੋਲਾ ਹੈ ਜਿਹੜਾ, ਉਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਨਿਸ਼ਾਨ ਸਾਹਿਬ ਤੇ ਚੜ੍ਹਾਇਆ ਗਿਆ ਜੀ।
ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਸਰੋਪੇ ਉਹ ਵੀ ਬਦਲੇ ਜਾਣਗੇ ਜੀ?
ਵੇਖੋ ਜੀ, ਉਹ ਮੈਨੇਜਮੈਂਟ ਵੱਲੋਂ ਜਾਂ ਜਥੇਦਾਰ ਸਾਹਿਬ ਵੱਲੋਂ ਜਿਸ ਤਰ੍ਹਾਂ ਦੇ ਉਪਦੇਸ਼ ਹੁੰਦੇ ਆ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰ੍ਹਾਂ ਦਾ ਕੋਈ ਆਦੇਸ਼ ਜਾਰੀ ਕੀਤਾ ਜਾਂਦਾ ਹੈ, ਉਸੇ ਅਨੁਸਾਰ ਕੀਤਾ ਜਾਵੇਗਾ ਜੀ।
ਹੋਰ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬ ਨੇ ਇੱਥੇ, ਉਹਨਾਂ ਨੂੰ ਵੀ, ਉਹਨਾਂ ਕਦੋਂ ਤੱਕ ਬਦਲੇ ਜਾਣਗੇ?
ਬਿਲਕੁਲ ਜੀ, ਜਿਤਨੇ ਵੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਨਾਲ ਜਿਤਨੇ ਸੰਬੰਧਿਤ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਹੈ, ਉਹਨਾਂ ਸਾਰਿਆਂ ਦੇ ਜਿਹੜੇ ਨਿਸ਼ਾਨ ਸਾਹਿਬ ਦੇ ਚੋਲੇ ਇੱਕ ਦੋ ਦਿਨਾਂ ਦੇ ਵਿੱਚ ਸਾਰਿਆਂ ਦੇ ਬਦਲ ਦਿੱਤੇ ਜਾਣਗੇ। ਔਰ ਸਮੁੱਚੇ ਖਾਲਸਾ ਪੰਥ ਨੂੰ ਸਾਡੇ ਵੱਲੋਂ ਵੀ ਬੇਨਤੀ ਹੈ ਕਿ ਜਿਸ ਤਰ੍ਹਾਂ ਜਥੇਦਾਰ ਸਾਹਿਬ ਜੀ ਦਾ ਆਦੇਸ਼ ਹੋਇਆ ਹੈ ਕਿ ਹਰੇਕ ਗੁਰੂ ਘਰ ਦੇ ਅੰਦਰ ਬਸੰਤੀ ਜਾਂ ਸੁਰਮਈ ਰੰਗ ਦਾ ਜਿਹੜਾ ਚੋਲਾ ਸਾਹਿਬ ਹੈ, ਉਹ ਚੜ੍ਹਾਇਆ ਜਾਵੇ ਜੀ।
ਤਾਂ ਅੱਜ ਇੱਥੇ ਬਦਲਿਆ ਗਿਆ, ਅੱਜ ਸਵੇਰੇ ਕਿੱਥੇ ਅਰਦਾਸ ਕੀਤੀ ਗਈ ਇੱਥੇ ਜੀ?
ਬਿਲਕੁਲ ਜੀ, ਠੀਕ 12 ਵਜੇ ਨਿਸ਼ਾਨ ਸਾਹਿਬ ਦਾ ਚੋਲਾ ਅੱਜ ਚੜ੍ਹਾਇਆ ਗਿਆ ਹੈ, ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਜੀ ਦੇ ਹਜ਼ੂਰ, ਔਰ ਬਸੰਤੀ ਰੰਗ ਦਾ ਚੋਲਾ ਸਾਹਿਬ ਚੜ੍ਹਾਇਆ ਗਿਆ ਹੈ।
ਸੰਗਤ ਨੂੰ ਕੀ ਸੁਨੇਹਾ ਦੇਣਾ?
ਸੰਗਤ ਨੂੰ ਇਹੀ ਬੇਨਤੀ ਮੈਂ ਪਹਿਲਾਂ ਕਰ ਚੁੱਕਿਆ ਹਾਂ ਕਿ ਜਥੇਦਾਰ ਸਾਹਿਬ ਜੀ ਵੱਲੋਂ ਆਦੇਸ਼ ਹੋਇਆ ਹੈ, ਸਾਨੂੰ ਜਥੇਦਾਰ ਸਾਹਿਬ ਜੀ ਦੇ ਆਦੇਸ਼ ਨੂੰ ਪਹਿਲ ਦੇ ਆਧਾਰ ਤੇ ਮੰਨਣਾ ਚਾਹੀਦਾ ਹੈ। ਹਰੇਕ ਗੁਰੂ ਘਰ ਦੇ ਅੰਦਰ ਬਸੰਤੀ ਜਾਂ ਸੁਰਮਈ ਰੰਗ ਦਾ ਚੋਲਾ ਸਾਹਿਬ ਚੜ੍ਹਾਉਣਾ ਚਾਹੀਦਾ ਹੈ।
ਮੈਨੂੰ ਤਾਂ ਗੱਲ ਹੀ ਸਮਝ ਨਹੀਂ ਆਈ ਕਿ ਕੀਤਾ ਕਿਉਂ ਹੈਗਾ। ਜਦੋਂ ਜੰਗਾਂ ਲੜਦੇ ਹੁੰਦੇ ਤਾਂ ਤੇ ਆਪਣਾ ਨੀਲਾ ਚੋਲਾ ਲੈ ਕੇ ਚੱਲਦੇ ਹੁੰਦੇ ਸੀਗੇ, ਠੀਕ ਹੈ ਜੀ। ਪੀਲੇ ਦਾ ਕੀ ਹਿਸਾਬ ਕਿਤਾਬ ਹੈ? ਸ਼ੁਰੂ ਤੋਂ ਅਸੀਂ ਦੇਖਦੇ ਆਏ ਹਾਂ, ਛੋਟੇ ਹੁੰਦਿਆਂ ਤੋਂ ਵੱਡੇ ਹੋ ਗਏ, ਇੰਨੀਆਂ ਸਾਰੀਆਂ ਚੀਜ਼ਾਂ ਅਸੀਂ ਲੱਭਦੇ ਰਹੇ ਹਾਂ, ਪੜ੍ਹਦੇ ਰਹੇ ਹਾਂ, ਦੇਖਦੇ ਰਹੇ ਹਾਂ, ਤਾਂ ਵੀ ਕੇਸਰੀ ਦਾ ਨਾਂ ਹੀ ਚੱਲਦਾ ਰਿਹਾ। ਤੇ ਕੇਸਰੀ ਤੋਂ ਹਟਾ ਕੇ ਇੱਕਦਮ ਨਾਲ ਇਹਦੇ ਨਾਲ ਆਉਣਾ, ਜਾਂ ਤੇ ਇਹ ਮੈਨੂੰ ਤਾਂ ਲੱਗਦਾ ਕਿਤੇ ਇਹ ਸਾਰੀ ਗੌਰਮੈਂਟ ਦੀਆਂ ਚੀਜ਼ਾਂ ਹੈਗੀਆਂ ਨੇ, ਠੀਕ ਹੈ ਜੀ। ਸਾਰੇ ਜਿਹੜੀ ਕਮੇਟੀ ਹੈਗੀਆਂ ਗੌਰਮੈਂਟ ਦੇ ਨਾਲ ਰਲੀਆਂ ਮਿਲੀਆਂ ਹੋਈਆਂ ਨੇ।
ਉਹ ਕਹਿੰਦੇ ਪਹਿਲੇ ਮਰਿਆਦਾ ਦਾ ਰੰਗ ਇਹ ਹੁੰਦਾ ਸੀ।
ਤੇ ਮਰਿਆਦਾ ਇੱਕਦਮ ਨਾਲ ਥੋੜ੍ਹਾ ਨਾ ਚੇਂਜ ਹੁੰਦੀ ਹੈ। ਅਗਰ ਪਹਿਲੇ ਮਰਿਆਦਾ ਦਾ ਰੰਗ ਹੁੰਦਾ ਕਿ ਨਾਮ ਤਾਂ ਹਮੇਸ਼ਾ ਕੇਸਰੀ ਦਾ ਚੱਲਿਆ ਉਦੋਂ, ਠੀਕ ਹੈ ਜੀ। ਜੰਗਾਂ ਲੜਨ ਜਾਂਦੇ ਸੀ ਤਾਂ ਨੀਲੇ ਨੀਲੇ ਬਾਣੇ ਦੀ ਗੱਲ ਕਰਦੇ ਹੁੰਦੇ ਸੀਗੇ, ਨੀਲੇ ਚੋਲਿਆਂ ਦੀ ਗੱਲ ਕਰਦੇ ਹੁੰਦੇ ਸੀ, ਠੀਕ ਹੈ ਜੀ।
ਹੂੰ ਹੂੰ
ਤੇ ਇਹ ਮੈਂ ਪੀਲੇ ਠੀਕ ਹੈ ਹੈਗਾ ਆਪਣਾ, ਇਹ ਸਿੱਖੀ ਦੇ ਰੰਗ ਹੈਗੇ ਨੇ, ਪਰ ਜਿਹੜੇ ਨਿਸ਼ਾਨ ਹੁੰਦੇ ਨੇ, ਨਿਸ਼ਾਨ ਤਾਂ ਅਸੀਂ ਅੱਜ ਤੱਕ ਜੋ ਦੇਖਿਆ, ਪੜ੍ਹਿਆ, ਸੁਣਿਆ, ਸਮਝਿਆ ਅਜੇ ਤੱਕ, ਉਹ ਅਸੀਂ ਕੇਸਰੀ ਨੂੰ ਸਮਝਿਆ।
ਹੂੰ ਹੂੰ
ਤੇ ਫਿਰ ਮੈਨੂੰ ਨਹੀਂ ਸਮਝ ਲੱਗਦੀ ਅਜੇ ਵੀ ਕੀ ਕੀ ਮਤਲਬ ਕਿ ਕਿਉਂ ਚੇਂਜ ਕੀਤਾ, ਤੇ ਮਤਲਬ ਕੀ ਇਹਦਾ ਕਰਨਾ ਕੀ ਚਾਹੁੰਦੇ ਨੇ। ਜਾਂ ਤਾਂ ਨਾ ਹਰ ਕਿਸੇ ਗੱਲ ਦਾ ਇੱਕ ਮਤਲਬ ਨਿਕਲ ਕੇ ਆਉਂਦਾ, ਪਰ ਮਤਲਬ ਨਹੀਂ ਅਜੇ ਤੱਕ ਸਾਨੂੰ ਸਮਝ ਆਇਆ ਕਿ ਹੈਗਾ ਕਿਉਂ ਹੈ।
ਹੂੰ ਬਸ ਸਪਸ਼ਟ ਕਰਨਾ,
ਕੁੱਲ ਮਿਲਾ ਕੇ ਗੱਲ ਇਹ ਹੈਗੀ ਹੈ।
ਸਪਸ਼ਟ ਕਰਨਾ ਚਾਹੀਦਾ।
ਮੈਂ ਦਿੱਲੀਓਂ ਬਿਲੋਂਗ ਕਰਦਾ, ਮੈਂ ਦਿੱਲੀ ਦੀ ਇੱਕ ਗੱਲ ਸ਼ੁਰੂ ਹੋ ਗਈ ਹੈ ਜੀ, ਕੀਰਤਨ ਕਰਦੇ ਟਾਈਮ ਜੀ ਇਹ ਕੰਮ ਨਹੀਂ ਕਰਨਾ, ਉਹ ਕੰਮ ਨਹੀਂ ਕਰਨਾ, ਠੀਕ ਹੈ ਜੀ। ਇੱਧਰ ਹੁਣ ਆਪਣਾ ਕੀ ਕਹਿੰਦੇ ਨੇ, ਆਪਣਾ ਤਖਤ ਸਾਹਿਬ ਤੋਂ ਇਹ ਹੁਣ ਫਰਮਾਨ ਜਾਰੀ ਕੀਤਾ ਵੀ ਇਹ ਰੰਗ ਬਦਲ ਦਿਓ। ਇੱਦਾਂ ਥੋੜ੍ਹਾ ਨਾ ਹੁੰਦਾ। ਠੀਕ ਹੈ ਵੀ ਤਖਤ ਸਾਹਿਬ ਸਰਮੌਰ ਹੈਗਾ, ਪਰ ਹਰ ਚੀਜ਼ ਦੀ ਇੱਕ ਮਰਿਆਦਾ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ। ਜਿਹੜੇ ਉੱਥੇ ਜਾ ਕੇ ਅਹੁਦੇਦਾਰ ਬੈਠ ਜਾਂਦੇ ਨੇ, ਉਹ ਵੀ ਸਰਕਾਰਾਂ ਦੇ ਇਸ਼ਾਰੇ 'ਤੇ ਚੱਲਦੇ ਰਹਿੰਦੇ ਨੇ।
ਬਹੁਤ ਵਧੀਆ ਲੱਗ ਰਿਹਾ ਜੀ, ਇਹ ਵੀ ਖਾਲਸੇ ਦਾ ਰੰਗ ਆ, ਉਹ ਵੀ ਸੋਹਣਾ ਸੀ, ਬਹੁਤ ਸੋਹਣਾ ਰੰਗ ਹੈ ਜੀ।
ਹਾਂ।
ਬਾਬਾ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ।
ਹੂੰ ਤੇ ਅਕਸਰ ਤੁਸੀਂ ਦੇਖ ਕੇਸਰੀ ਸੀ, ਅੱਜ ਪਹਿਲੀ ਵਾਰ ਤੁਸੀਂ ਦੇਖਿਆ ਉਧਰ?
ਹਾਂਜੀ, ਪਹਿਲੀ ਵਾਰੀ ਦੇਖਿਆ ਜੀ।